जोर से, जोर से, ਹਾਲੇਲੂਇਆ। ਅਪੋਸਟਲ ਜੀ, ਸਿਸਟਰ ਦਾ ਨਾਮ ਬਲਵਿੰਦਰ ਕੌਰ ਹੈ। ਇਹ ਸਿਸਟਰ ਫਕੀਰ ਸਿੰਘ ਕਲੋਨੀ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਬੇਟੇ ਦੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਲਗਭਗ 20 ਦਿਨ ਪਹਿਲਾਂ ਇਹਨਾਂ ਦਾ ਬੇਟਾ ਆਪਣੇ ਦੋਸਤਾਂ ਨਾਲ ਘਰ ਤੋਂ ਬਾਹਰ ਘੁੰਮਣ ਗਿਆ ਤਾਂ ਰਸਤੇ ਵਿੱਚ ਮੋਟਰਸਾਈਕਲ ਤੋਂ ਡਿੱਗ ਪਿਆ। ਪਿੱਛੋਂ ਡਿੱਗਣ ਕਰਕੇ ਇਹਨਾਂ ਦਾ ਬੇਟਾ ਸੜਕ ਤੋਂ ਸਾਈਡ ਤੇ ਥੱਲੇ ਟੋਏ ਵਿੱਚ ਡਿੱਗ ਪਿਆ, ਜਿਸ ਕਾਰਨ ਇਹਨਾਂ ਦਾ ਬੇਟਾ ਬੇਹੋਸ਼ ਹੋ ਗਿਆ ਤੇ ਗੋਡੇ ਅਰਕ ਤੇ ਸੱਟਾਂ ਲੱਗੀਆਂ ਤੇ ਸਿਰ ਉੱਤੇ ਗੰਭੀਰ ਸੱਟ ਲੱਗੀ ਤੇ ਕੰਨ ਤੇ ਵੀ ਸੱਟ ਲੱਗੀ ਸੀ। ਇਹਨਾਂ ਦੇ ਬੇਟੇ ਦੇ ਦੋਸਤ ਵੱਖ-ਵੱਖ ਦੋ ਹਸਪੀਟਲ ਵਿੱਚ ਲੈ ਕੇ ਗਏ, ਪਰ ਇਹਨਾਂ ਦੇ ਬੇਟੇ ਦੀ ਹਾਲਤ ਇੰਨੀ ਕੁ ਜ਼ਿਆਦਾ ਨਾਜ਼ੁਕ ਸੀ ਕਿ ਹਸਪੀਟਲ ਵਾਲਿਆਂ ਨੇ ਐਡਮਿਟ ਕਰਨ ਤੋਂ ਮਨਾ ਕਰ ਦਿੱਤਾ। ਫਿਰ ਮਕਬੂਲਪੁਰੇ ਦੇ ਇੱਕ ਹਸਪੀਟਲ ਨੇ ਇਹਨਾਂ ਦੇ ਬੇਟੇ ਨੂੰ ਐਡਮਿਟ ਕੀਤਾ, ਪਰ ਉਹਨਾਂ ਨੇ ਵੀ ਇਹੀ ਕਹਿ ਕੇ ਐਡਮਿਟ ਕੀਤਾ ਕਿ ਅਸੀਂ ਕੋਸ਼ਿਸ਼ ਕਰਾਂਗੇ, ਪਰ ਸਾਡੀ ਕੋਈ ਗਰੰਟੀ ਨਹੀਂ ਹੈ, ਤੇ 72 ਘੰਟੇ ਦਾ ਹੋਸ਼ ਆਉਣ ਦਾ ਸਮਾਂ ਦੇ ਦਿੱਤਾ। ਇਹ ਸਿਸਟਰ ਤੇ ਇਹਨਾਂ ਦੀ ਫੈਮਿਲੀ ਨੂੰ ਜਦੋਂ ਪਤਾ ਲੱਗਾ ਤਾਂ ਇਹ ਉੱਥੇ ਨਾਲ ਹੀ ਹਸਪੀਟਲ ਵਿੱਚ ਪਹੁੰਚੇ। ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਕੋਲ ਪੈਸਿਆਂ ਦਾ ਕੋਈ ਵੀ ਇੰਤਜ਼ਾਮ ਨਹੀਂ ਸੀ, ਪਰ ਪਰਮੇਸ਼ਵਰ ਨੇ ਇਹਨਾਂ ਦੀ ਜ਼ਿੰਦਗੀ ਵਿੱਚ ਡਿਵਾਈਨ ਹੈਲਪਰ ਭੇਜੇ ਤੇ ਇਹਨਾਂ ਲਈ ਪੈਸਿਆਂ ਦਾ ਇੰਤਜ਼ਾਮ ਕੀਤਾ। ਡਾਕਟਰਾਂ ਨੇ 72 ਘੰਟੇ ਦਾ ਸਮਾਂ ਇਸ ਸਿਸਟਰ ਤੇ ਇਹਨਾਂ ਦੀ ਫੈਮਿਲੀ ਨੂੰ ਦਿੱਤਾ ਕਿ ਅਗਰ 72 ਘੰਟੇ ਵਿੱਚ ਹੋਸ਼ ਆ ਗਿਆ ਤਾਂ ਠੀਕ, ਨਹੀਂ ਤਾਂ ਅਸੀਂ ਕੁਝ ਨਹੀਂ ਕਰ ਸਕਦੇ। ਪਰ ਇਸ ਸਿਸਟਰ ਦਾ ਭਰੋਸਾ ਪਰਮੇਸ਼ਵਰ ਤੇ ਸੀ। ਇਸ ਸਿਸਟਰ ਨੇ ਚਰਚ ਭਵਨ ਵਿੱਚ ਫੋਨ ਕੀਤਾ ਤੇ ਪ੍ਰਾਰਥਨਾ ਕਰਵਾਈ, ਤਾਂ ਚਰਚ ਭਵਨ ਤੋਂ ਇਸ ਸਿਸਟਰ ਨੂੰ ਪ੍ਰੋਫੈਟਿਕ ਵਰਡ ਮਿਲੇ, ਤੁਸੀਂ ਫਿਕਰ ਨਾ ਕਰੋ, ਤੁਹਾਡਾ ਬੇਟਾ ਬਲੈਸ ਹੈ ਤੇ ਜਲਦੀ ਹੋਸ਼ ਵਿੱਚ ਆ ਜਾਵੇਗਾ ਤੇ ਪੂਰੀ ਤਰ੍ਹਾਂ ਠੀਕ ਹੋ ਕੇ ਘਰ ਜਾਵੇਗਾ। ਇਸ ਸਿਸਟਰ ਨੇ ਉਹਨਾਂ ਪ੍ਰੋਫੈਟਿਕ ਵਰਡਸ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ। ਇਹ ਸਿਸਟਰ ਖੁਦ ਵੀ ਲਗਾਤਾਰ ਪਵਿੱਤਰ ਬਾਈਬਲ ਦੇ ਵਚਨਾਂ ਅਨੁਸਾਰ ਪ੍ਰੇਅਰ ਕਰਦੇ ਰਹੇ। ਕਲੀਸਿਆ, ਇਹ ਸਿਸਟਰ ਦੱਸਦੇ ਹਨ ਕਿ ਇਹ ਪੜ੍ਹੇ ਲਿਖੇ ਨਹੀਂ ਹਨ, ਪਰ ਚਰਚ ਭਵਨ ਵਿੱਚ ਲਗਾਤਾਰ ਆਉਂਦੇ ਹਨ ਤੇ ਜਿਸ ਤਰ੍ਹਾਂ ਪ੍ਰਭੂ ਦੇ ਦਾਸ ਵਚਨ ਸੁਣਾਉਂਦੇ ਹਨ, ਉਹ ਵਚਨਾਂ ਨੂੰ ਸੁਣ ਕੇ ਉਸੇ ਤਰ੍ਹਾਂ, ਉਹਨਾਂ ਵਚਨਾਂ ਨੂੰ ਸੁਣ ਕੇ ਉਸੇ ਤਰ੍ਹਾਂ ਪ੍ਰੇਅਰ ਕਰਦੇ ਹਨ ਤੇ ਹਸਪੀਟਲ ਵਿੱਚ ਬੈਠੇ ਵੀ ਜਿਵੇਂ ਜਿਵੇਂ ਪ੍ਰਭੂ ਦੇ ਦਾਸ ਵਚਨ ਕਰਦੇ ਹਨ, ਉਹਨਾਂ ਵਚਨਾਂ ਨੂੰ ਯਾਦ ਕਰ ਕਰਕੇ ਹੀ ਪ੍ਰਾਰਥਨਾ ਕਰਦੇ ਰਹੇ। ਇਹ ਸਿਸਟਰ ਹਸਪੀਟਲ ਦੇ ਮਰੀਜ਼ਾਂ ਲਈ ਵੀ ਪ੍ਰਾਰਥਨਾ ਕਰ ਰਹੀ ਸੀ ਤੇ ਰੋ ਰੋ ਕੇ ਆਪਣੇ ਬੱਚੇ ਦੀ ਜ਼ਿੰਦਗੀ ਪਰਮੇਸ਼ਵਰ ਕੋਲੋਂ ਮੰਗ ਰਹੀ ਸੀ। 2 ਦਿਨ ਜਿਸ ਐਮਰਜੈਂਸੀ ਵਿੱਚ ਇਹਨਾਂ ਦਾ ਬੇਟਾ ਐਡਮਿਟ ਸੀ, ਉਸ ਐਮਰਜੈਂਸੀ ਦੇ ਬਾਹਰ ਹੀ ਬੈਠ ਕੇ ਪ੍ਰਾਰਥਨਾ ਕਰਦੇ ਰਹੇ, ਪਰ ਖੁਦ ਅੰਦਰ ਜਾ ਕੇ ਇਹਨਾਂ ਕੋਲ ਵੇਖਣ ਦੀ ਹਿੰਮਤ ਨਹੀਂ ਸੀ। ਪਰ ਤੀਜੇ ਦਿਨ ਜਦੋਂ ਇਹਨਾਂ ਦੇ ਬੇਟੇ ਦਾ ਸੀਟੀ ਸਕੈਨ ਕਰਨ ਲਈ ਲੈ ਕੇ ਜਾਣਾ ਸੀ, ਇਹ ਸਿਸਟਰ ਨੇ ਪੂਰੇ ਦਿਲੋਂ ਰੂਹ ਵਿੱਚ ਭਰ ਕੇ ਆਪਣੇ ਬੇਟੇ ਲਈ ਸਿਰ ਤੇ ਹੱਥ ਰੱਖ ਕੇ ਪ੍ਰਾਰਥਨਾ ਕੀਤੀ, ਤਾਂ ਉਸੇ ਦਿਨ ਪੂਰੀ ਤਰ੍ਹਾਂ ਇਹਨਾਂ ਦਾ ਬੇਟਾ ਹੋਸ਼ ਵਿੱਚ ਆ ਗਿਆ ਕਲੀਸਿਆ, ਇਹ ਸਿਸਟਰ ਦੱਸਦੇ ਹਨ ਕਿ ਇਸ ਸਿਸਟਰ ਨੂੰ ਬਾਈਬਲ ਪੜ੍ਹਨੀ ਨਹੀਂ ਆਉਂਦੀ, ਪਰ ਪ੍ਰਾਰਥਨਾ ਵਿੱਚ ਇਹ ਮੰਗ ਤਾਂ ਪਰਮੇਸ਼ਵਰ ਕੋਲੋਂ ਰਹੇ ਸੀ, ਪਰ ਇਹੀ ਕਹਿ ਕੇ ਪ੍ਰਾਰਥਨਾ ਕਰ ਰਹੇ ਸੀ, ਜਿਸ ਚਰਚ ਵਿੱਚ ਮੈਂ ਜਾਂਦੀ ਹਾਂ, ਤੇਰਾ ਦਾਸ ਸਾਨੂੰ ਦੱਸਦਾ, ਅਸੀਂ ਪਰਮੇਸ਼ਵਰ ਦੇ ਲਹੂ ਦੇ ਖਰੀਦੇ ਹੋਏ ਹਾਂ, ਉਹਦੇ ਕੋੜੇ ਖਾਣ ਦੇ ਨਾਲ ਅਸੀਂ ਚੰਗੇ ਹੋ ਚੁੱਕੇ ਹਾਂ। ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਵੇਗਾ ਤੇ ਮੇਰਾ ਘਰਾਣਾ ਮੇਰੇ ਬੇਟੇ ਨਾਲ ਹੈ, ਮੇਰੇ ਬੇਟੇ ਨੂੰ ਤੁਸੀਂ ਬਚਾਉਣਾ ਹੈ। ਪ੍ਰਭੂ ਦੇ ਦਾਸ ਜਿਵੇਂ ਦੱਸਦੇ ਹਨ ਕਿ ਤੁਸੀਂ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਪ੍ਰਾਰਥਨਾ ਕਰੋ ਤਾਂ ਉਹ ਚੰਗੇ ਹੋ ਜਾਣਗੇ। ਸਿਸਟਰ ਨੇ ਪਰਮੇਸ਼ਵਰ ਦੇ ਦਾਸ ਦੇ ਵਰਡਸ ਨੂੰ ਯਾਦ ਕਰਕੇ ਤੇ ਪਰਮੇਸ਼ਵਰ ਯਿਸੂ ਮਸੀਹ ਤੇ ਭਰੋਸਾ ਰੱਖ ਕੇ ਬੇਟੇ ਦੇ ਸਿਰ ਤੇ ਹੱਥ ਰੱਖ ਯਿਸੂ ਮਸੀਹ ਦੇ ਨਾਮ ਵਿੱਚ ਪ੍ਰਾਰਥਨਾ ਕੀਤੀ ਤਾਂ ਇਹਨਾਂ ਦੇ ਬੇਟੇ ਨੂੰ ਹੋਸ਼ ਆ ਗਈ। ਹਾਲੇਲੂਇਆ। 5 ਦਿਨ ਬਾਅਦ ਫਿਰ ਇਹਨਾਂ ਦੇ ਬੇਟੇ ਨੂੰ ਹਸਪੀਟਲ ਤੋਂ ਛੁੱਟੀ ਮਿਲੀ ਤੇ ਨਾਲ ਮੈਡੀਸਿਨ ਚੱਲਦੀ ਰਹੀ ਤੇ ਸਿਰ ਦੇ ਜ਼ਖਮ ਤੇ ਬੋਡੀ ਦੇ ਜ਼ਖਮ ਵੀ ਇਹਨਾਂ ਦੇ ਬੇਟੇ ਦੇ ਹੀਲ ਹੋਏ। ਹੁਣ ਇਸ ਸਿਸਟਰ ਦਾ ਬੇਟਾ ਹੀਲ ਹੋ ਚੁੱਕਾ ਹੈ ਤੇ ਆਪਣੀ ਲਾਈਫ ਵਿੱਚ ਬਹੁਤ ਖੁਸ਼ ਹੈ ਤੇ ਆਪਣੇ ਬੇਟੇ ਨੂੰ ਸਹੀ ਸਲਾਮਤ ਦੇਖ ਇਹ ਸਿਸਟਰ ਵੀ ਬਹੁਤ ਖੁਸ਼ ਹਨ। ਤੇ ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਸਿਸਟਰ, ਇਹਨਾਂ ਦਾ ਬੇਟਾ ਤੇ ਪੂਰਾ ਪਰਿਵਾਰ ਪਰਮੇਸ਼ਵਰ, ਪਰਮੇਸ਼ਵਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ। ਹਾਲੇਲੂਇਆ। ਹਾਲੇਲੂਇਆ।